ਆਪਾਂ ਵੀਡੀਓ ਬਣਾਉਣੇ ਆ ਭਾਈ ਨਰਮੇ ਦੇ ਵਿਸ਼ੇ ਤੇ, ਤੇ ਅੱਜ ਹੈਗੀ ਆ ਪੱਚੀ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਹੈਗਾ ਵੀਰਵਾਰ। ਆਪਣੇ ਗਵਾਂਢੀ ਦੇ ਨਰਮਾ ਇੱਥੇ, ਆਪਾਂ ਤਾਂ ਬੀਜਿਆ ਸੀ ਝੋਨਾ, ਆਪਾਂ ਵੀ ਗਾਹਾਂ ਨੂੰ ਅੱਧਾ ਕੁ ਨਰਮਾ ਕਰਾਂਗੇ। ਆਹ ਨਰਮੇ ਦੇ ਹਾਲਾਤ ਨੇ, ਪੰਦਰਾਂ ਮਣ ਨਰਮਾ ਹੋ ਜੂ, ਪੂਰੇ ਵਧੀਆ ਮੋਟੇ ਫੁੱਟ ਨੇ, ਕੋਈ ਗੁਲਾਬੀ ਸੁੰਡੀ ਨਹੀਂ ਗੀ ਕਿਤੇ ਆ, ਮਾੜੀ ਮੋਟੀ ਮਾਮੂਲੀ ਜੀ। ਕਿਹੜੇ ਉੱਚੇ ਵਾਹਣਾਂ 'ਚ ਝੋਨਾ ਲਾਉਂਦੇ ਆ, ਮਾੜੇ ਵਾਹਣਾਂ 'ਚ ਝੋਨਾ ਵੀ ਵੀਹ ਤੀਹ ਮਣ ਹੁੰਦਾ ਬਾਈ। ਗਾਹਾਂ ਵਾਸਤੇ ਚਾਰ ਪੰਜ ਪੈਕਟ ਪਾ ਕੇ ਨਰਮੇ ਦੇ ਬੀਜ ਦੇ ਤੇ ਨਰਮਾ ਬੀਜ ਲਿਆ ਕਰੋ ਸੰਘਣਾ ਜਿਹਾ ਕਰਕੇ, ਤੇ ਵੀਹ ਮਣ ਤੋਂ ਡਿੱਗਦਾ ਨਹੀਂ, ਵੀਹ ਮਣ ਤਾਂ ਨਰਮਾ ਹੋ ਹੀ ਜਾਊ ਬਾਈ। ਤੇ ਝੋਨੇ ਤੇ ਦੁੱਗਣਾ ਖਰਚ ਕਰ ਦਿੰਦੇ ਆ ਮਾੜੇ ਵਾਹਣ 'ਚ ਲਾ ਕੇ, ਤੇ ਨਾ ਝੋਨਾ ਹੁੰਦਾ ਗਾ, ਲਵਾਈ ਪੰਜ ਹਜ਼ਾਰ ਪੈ ਜਾਂਦੀ ਆ ਤੇ ਉੱਤੇ ਖਰਚਾ ਤੀਹ ਮਣ ਹੁੰਦਾ ਕਿਤੇ ਪੈਂਤੀ ਮਣ। ਮਾੜੇ ਵਾਹਣਾਂ 'ਚ ਵੀ ਨਰਮਾ ਬੀਜੋ ਗਾਹਾਂ ਨੂੰ। ਆਹ ਆਪਣੇ ਗਵਾਂਢੀ ਦੇ ਆਪਾਂ ਤਾਂ ਦੇਖਦੇ ਰਹੇ ਆ ਇਹਨੂੰ ਧੁਰ ਤੋਂ ਬੀਜਣ ਤੋਂ ਲੈ ਕੇ ਅੱਜ ਤੱਕ, ਦੋ ਵਾਰੀ ਚੁੱਕ ਲਿਆ ਤੇ ਅੱਠ ਕੁ ਮਣ ਨਰਮਾ ਚੁੱਕ ਲਿਆ ਤੇ ਕੁਛ ਮੰਗ ਰਹੂ ਤੇ ਪੰਦਰਾਂ ਮਣ ਨਰਮਾ ਹੋ ਜੂ, ਕੋਈ ਨਾਲੇ ਇੰਨੀ ਸਮਾਈ ਨਹੀਂ ਕਰੀ। ਵੀਹ ਮਣ ਨਰਮੇ, ਪੱਚੀ ਮਣ, ਬਾਈ ਮਣ ਨਰਮੇ ਗਾਹਾਂ ਨੂੰ ਹੋਣ ਲੱਗ ਜਾਣਗੇ। ਵੀਰ ਬਣ ਕੇ ਨਰਮੇ ਬੀਜ ਲਿਆ ਕਰੋ ਮਾੜੇ ਵਾਹਣਾਂ ਵਾਲੇ, ਸੰਘਣਾ ਜਿਹਾ ਕਰਕੇ ਬੀਜ ਲਿਆ ਕਰੋ। ਆਹ ਨਰਮਾ ਤਾਂ ਬਿਰਲਾ ਸੰਘਣਾ ਜਿਹਾ ਵਧੀਆ ਹੋ ਜਾਂਦਾ ਗਾ। ਧੰਨਵਾਦ।